ਤੇ ਸਾਨੂੰ ਰੰਗ ਇਹ ਦੋ ਦਿੱਤੇ, ਬਸੰਤੀ ਤੇ ਸੁਰਮਈ। ਪਰ ਮੈਂ ਇਤਿਹਾਸ ਦੀ ਗੱਲ ਕਰਾਂ, ਇਤਿਹਾਸ ਵਿੱਚ ਵੀ ਸਾਨੂੰ ਨਿਸ਼ਾਨ ਸਾਹਿਬ ਦੀ ਪਰੰਪਰਾ ਮਿਲਦੀ ਹੈ ਕਿ ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਵੀ ਸਰਮਈ ਰੰਗ ਦੇ ਨਿਸ਼ਾਨ ਸਾਹਿਬ ਜਿਹੜੇ ਆ ਉਹ ਝੁਲਾਏ ਆ। ਸਰਮਈ ਰੰਗ, ਉਹਦੀ ਇੱਕ ਮਿਸਾਲ ਆਪ ਜੀ ਨਾਲ ਸਾਂਝੀ ਕਰਨ ਲੱਗਾ। ਜਦੋਂ ਰਾਜੇ ਬਾਈ ਧਾੜ ਦੇ ਰਾਜੇ ਚੜ੍ਹ ਕੇ ਆਏ, ਉਹਨਾਂ ਨਾਲ ਜੰਗ ਹੋਇਆ ਨਾ, ਤੇ ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਦਾ ਨਿਸ਼ਾਨ ਸੀ ਸੀ ਭਾਈ ਮਾਨ ਸਿੰਘ। ਭਾਈ ਮਾਨ ਸਿੰਘ ਦੇ ਕੋਲ ਨਿਸ਼ਾਨ ਸਾਹਿਬ ਸੀ ਤੇ ਜੰਗ ਵਿੱਚ ਲੜਦੇ ਲੜਦੇ ਭਾਈ ਮਾਨ ਸਿੰਘ ਫੱਟੜ ਹੋ ਗਿਆ, ਧਰਤੀ ਤੇ ਡਿੱਗ ਗਿਆ ਤੇ ਨਿਸ਼ਾਨ ਸਾਹਿਬ ਵੀ ਜਿਹੜਾ ਸੀ ਉਹ ਡਿੱਗ ਗਿਆ। ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਨਾ ਭਾਈ ਸਾਹਿਬ ਸ਼ਹੀਦ ਮੰਨੇ ਜਾਂਦੇ, ਭਾਈ ਆਲਮ ਸਿੰਘ ਹੁਰਾਂ ਨੂੰ ਆਪਣੀ ਦਸਤਾਰ ਦੇ ਵਿੱਚੋਂ ਸਰਮਈ ਰੰਗ ਦਾ ਦਮਾਲਾ ਕੱਢਿਆ, ਕੱਪੜਾ ਕੱਢਿਆ ਤੇ ਉਹਦਾ ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਫਰਲਾ ਸਜਾ ਦਿੱਤਾ। ਭਾਈ ਆਲਮ ਸਿੰਘ ਦੇ ਸਿਰ ਤੇ ਫਰਲਾ ਸਜਾ ਦਿੱਤਾ, ਕਿਉਂਕਿ ਨਿਸ਼ਾਨ ਜੰਗੇ ਮੈਦਾਨ 'ਚ ਦੇਖਿਆ। ਫਰਲਾ ਸਜਾ ਕੇ ਤੇ ਕਲਗੀਧਰ ਸੱਚੇ ਪਾਤਸ਼ਾਹ ਨੇ ਕਿਹਾ, ਇਹ ਸਿੱਖ ਕੌਮ ਦਾ ਨਿਸ਼ਾਨ ਹੈ। ਸਰਮਈ ਕਲਰ ਦਾ ਜਿਹੜਾ ਫਰਲਾ ਸਜਾਇਆ ਨਾ ਭਾਈ ਆਲਮ ਸਿੰਘ ਦੇ ਸਿਰ ਤੇ, ਤੇ ਕਿਹਾ ਇਹ ਸਿੱਖ ਕੌਮ ਦਾ ਨਿਸ਼ਾਨ ਹੈ। ਤੇ ਨਾਲ ਜਾਣ ਲੱਗੇ ਨੂੰ ਭਾਈ ਆਲਮ ਸਿੰਘ ਨੂੰ ਕਲਗੀਧਰ ਸੱਚੇ ਪਾਤਸ਼ਾਹ ਨੇ ਇਹ ਬਾਤ ਕਹੀ ਸੀ, ਭਾਈ ਆਲਮ ਸਿੰਘਾ, ਤੇਰੇ ਸਿਰ ਦੇ ਉੱਪਰ ਫਰਲਾ ਨਹੀਂ ਕੱਲਾ, ਤੇਰੇ ਸਿਰ ਦੇ ਉੱਪਰ ਸਿੱਖ ਕੌਮ ਦਾ ਨਿਸ਼ਾਨ ਝੁੱਲ ਰਿਹਾ। ਇਹਨੂੰ ਕਿਤੇ ਫਰਲਾ ਤੇ ਕੱਪੜਾ ਨਾ ਸਮਝ ਲਈ, ਇਹ ਸਿੱਖ ਕੌਮ ਦਾ ਨਿਸ਼ਾਨ ਤੇਰੇ ਸਿਰ ਤੇ ਝੁੱਲ ਰਿਹਾ। ਵੇਖੀ ਜ਼ਾਲਮਾਂ ਦੇ ਅੱਗੇ ਇਹ ਨਿਸ਼ਾਨ ਨੀਵਾਂ ਨਾ ਹੋ ਜੇ। ਹੁਣ ਇਹ ਕਹਿਣ ਦਾ ਮਤਲਬ ਕਲਗੀਧਰ ਪਾਤਸ਼ਾਹ ਦਾ ਇਹ ਸੀ, ਕਿਉਂਕਿ ਬਹੁਤੇ ਨਿਹੰਗ ਸਿੰਘ ਫਰਲਾ ਕੱਢਦੇ ਆ ਜਦੋਂ ਦਮਾਲਾ ਸਜਾਉਂਦੇ ਆ ਨਾ, ਤੇ ਫਰਲਾ ਉਹਨੂੰ ਕਹਿੰਦੇ ਜਿਹੜਾ ਉੱਚਾ ਕੱਢਿਆ ਹੁੰਦਾ, ਉਹਨੂੰ ਉਹ ਫਰਲਾ ਕਹਿੰਦੇ। ਅੱਜ ਵੀ ਨਿਸ਼ਾਨ ਸਾਹਿਬ ਦੇ ਨਾਲ ਇੱਕ ਢਾਈ ਮੀਟਰ ਦਾ ਕੱਪੜਾ ਬੰਨਿਆ ਜਾਂਦਾ, ਉਹਨੂੰ ਕੀ ਕਹਿੰਦੇ ਅਸੀਂ? ਫਰਲਾ। ਉਹਨੂੰ ਫਰਲਾ ਕਹਿੰਦੇ। ਉਹ ਇਸ ਕਰਕੇ ਬੰਨਿਆ ਜਾਂਦਾ ਕਿ ਉਹ ਫਰਲਾ ਹੈ।
ਹੁਣ ਉਹ ਫਰਲਾ ਜਿਹੜਾ ਕੱਢਿਆ ਸੀ, ਸਤਿਗੁਰੂ ਕਹਿੰਦੇ ਵੇਖੀ ਤੇਰੇ ਸਿਰ ਦੇ ਉੱਪਰ ਸਿੱਖ ਕੌਮ ਦਾ ਨਿਸ਼ਾਨ ਝੁੱਲ ਰਿਹਾ, ਕਿਸੇ ਦੁਸ਼ਮਣ ਅੱਗੇ ਨੀਵਾਂ ਨਾ ਹੋ ਜਾਈਂ, ਨਹੀਂ ਤੇ ਸਿੱਖ ਕੌਮ ਦਾ ਨਿਸ਼ਾਨ ਨੀਵਾਂ ਹੋ ਜਾਏਗਾ, ਸਿੱਖ ਕੌਮ ਦਾ ਝੰਡਾ ਨੀਵਾਂ ਹੋ ਜਾਏਗਾ। ਸਤਿਗੁਰਾਂ ਨੇ ਫਰਲੇ ਦੀ ਮਰਿਆਦਾ ਦਿੱਤੀ, ਫਰਲਾ ਦਿੱਤਾ ਕਲਗੀਆਂ ਵਾਲੇ ਪਾਤਸ਼ਾਹ ਨੇ। ਬਹੁਤੇ ਨਿਹੰਗ ਸਿੰਘ ਫਰਲਾ ਸਜਾਉਂਦੇ ਆ, ਉਹਦਾ ਕਾਰਨ ਹੈ ਕਿ ਕਲਗੀਧਰ ਸੱਚੇ ਪਾਤਸ਼ਾਹ ਨੇ ਸਾਨੂੰ ਨਿਸ਼ਾਨ ਦਿੱਤਾ ਹੈ। ਜੇ ਨਿਸ਼ਾਨ ਸਾਹਿਬ ਨਾ ਵੀ ਕੋਲ ਹੋਵੇ ਨਾ, ਤੇ ਉਹ ਇਸ ਗੱਲ ਦਾ ਪ੍ਰਤੀਕ ਹੈ ਫਰਲਾ ਕਿ ਨਿਹੰਗ ਸਿੰਘਾਂ ਦੇ ਸਿਰ ਦੇ ਉੱਪਰ ਸਿੱਖ ਕੌਮ ਦਾ ਨਿਸ਼ਾਨ ਝੁੱਲਦਾ। ਬਹੁਤੇ ਨਿਹੰਗ ਸਿੰਘਾਂ ਨੂੰ ਨਹੀਂ ਪਤਾ, ਸਜਾਣ ਵਾਲੇ ਸਜਾ ਲੈਣ, ਵੇਖ ਸੋ ਵੇਖੇ ਨਾ, ਪਰ ਜਿਹੜੇ ਅਸਲ ਨਿਹੰਗ ਸਿੰਘ ਨੇ ਉਹਨਾਂ ਕੋਲ ਬਹੁ ਉਹ ਦਮਾਲਾ ਸਜਾਉਣ ਲੱਗਿਆਂ ਵੀ ਸ਼ਬਦ ਪੜ੍ਹਦੇ ਤੇ ਫਰਲਾ ਸਜਾਉਣ ਲੱਗਿਆਂ ਵੀ ਉਹ ਯਾਦ ਕਰਦੇ ਆ ਕਲਗੀਧਰ ਸੱਚੇ ਪਾਤਸ਼ਾਹ। ਭਾਵਾਂ ਕੀ ਦਮਾਲਾ ਉੱਚਾ ਜਿਹੜਾ ਉਹ ਗੁਰੂ ਸਾਹਿਬ ਦੇ ਫਰਜ਼ੰਦ ਬਾਬਾ ਫਤਿਹ ਸਿੰਘ ਹੋਰਾਂ ਨੇ ਦਿੱਤਾ, ਕਿਉਂਕਿ ਜਦੋਂ ਭਰਾਵਾਂ ਨੇ ਕਿਹਾ ਨਾ ਤੂੰ ਛੋਟਾ ਹੈ, ਤੇ ਵੱਡਾ ਸਾਰਾ ਦਮਾਲਾ ਬੰਨ ਕੇ ਆ ਗਏ ਬਾਬਾ ਫਤਿਹ ਸਿੰਘ। ਇਹ ਦਮਾਲਾ ਭਾਵੇਂ ਉਹਨਾਂ ਤੋਂ ਮਿਲਿਆ, ਪਰ ਫਰਲਾ ਜੰਗੇ ਮੈਦਾਨ ਚ ਕਲਗੀਧਰ ਪਾਤਸ਼ਾਹ ਨੇ ਭਾਈ ਆਲਮ ਸਿੰਘ ਨੂੰ ਬਖਸ਼ ਕੇ ਕਿਹਾ ਸੀ, ਸਿੰਘਾ ਕਿਸੇ ਅੱਗੇ ਝੁਕੀ ਨਾ, ਨਹੀਂ ਤੇ ਸਿੱਖੀ ਦਾ ਨਿਸ਼ਾਨ ਝੁਕ ਜਾਏਗਾ। ਤੇ ਕਲਗੀਧਰ ਪਾਤਸ਼ਾਹ ਨੇ ਭਲਾ ਕਿਉਂ ਇਹ ਬਾਤ ਕਹੀ ਸੀ? ਉਹਦਾ ਕਾਰਨ ਸੀ ਕਿ ਕਲਗੀਧਰ ਸੱਚੇ ਪਾਤਸ਼ਾਹ ਇਸ ਲਈ ਇਹ ਬਾਤ ਕਹਿ ਰਿਹਾ ਕਿ ਜੇ ਸਿੱਖੀ ਦਾ ਨਿਸ਼ਾਨ ਝੁਕ ਗਿਆ ਤੇ ਸਮਝ ਲਓ ਸਿੱਖ ਕੌਮ ਝੁਕ ਗਈ। ਤੇ ਭਾਈ ਆਲਮ ਸਿੰਘ ਵਰਗੇ ਯੋਧੇ ਕਹਿੰਦੇ ਕਲਗੀਆਂ ਵਾਲੇ ਪਾਤਸ਼ਾਹ ਸਿਰ ਤੇ ਕੱਟ ਜਾਵੇਗਾ ਪਰ ਦੁਸ਼ਮਣਾਂ ਅੱਗੇ ਝੁਕੇਗਾ ਨਹੀਂ, ਮੈਂ ਸੀਸ ਨਹੀਂ ਝੁਕਾਵਾਂ, ਸਿਰ ਕੱਟ ਜਾਏਗਾ। ਇਸ ਲਈ ਦਸਤਾਰ ਸਾਡੀ ਇਸ ਗੱਲ ਦੀ ਪ੍ਰਤੀਕ ਹੈ ਵੀ ਸਿੱਖ ਦਾ ਸਿਰ ਤੇ ਕਲਮ ਹੋ ਜਾਏ ਪਰ ਸਿੱਖ ਦਾ ਸਿਰ ਕਿਸੇ ਅੱਗੇ ਝੁਕੇ ਨਾ, ਸਿਰਫ ਆਪਣੇ ਸਾਹਿਬ ਅੱਗੇ ਝੁਕੇ, ਆਪਣੇ ਮਾਲਕ ਅੱਗੇ ਝੁਕੇ। ਦੂਸਰੀ ਉਦਾਹਰਨ ਦੇਣਾ, ਕਲਗੀਧਰ ਸੱਚੇ ਪਾਤਸ਼ਾਹ ਦਾ ਇਹੀ ਸਿੱਖ ਹੈ ਭਾਈ ਆਲਮ ਸਿੰਘ। ਜਦੋਂ ਅਨੰਦਪੁਰ ਸਾਹਿਬ ਦੀ ਦੂਸਰੀ ਲੜਾਈ ਹੋਈ ਤੇ ਨਿਸ਼ਾਨਚੀ ਸੀ ਭਾਈ ਆਲਮ ਸਿੰਘ, ਤੇ ਮੁਗਲਾਂ ਦੇ ਘੇਰੇ ਵਿੱਚ ਆ ਗਿਆ। ਨਿਸ਼ਾਨ ਚੁੱਕ ਕੇ ਤੁਰਦਾ ਸੀ। ਸਤਿਗੁਰਾਂ ਨੇ ਇਹਨੂੰ ਨਿਸ਼ਾਨਚੀ ਬਣਾ ਦਿੱਤਾ, ਪਹਿਲਾਂ ਫਰਲਾ ਦਿੱਤਾ, ਫਿਰ ਨਿਸ਼ਾਨ ਸਾਹਿਬ ਚੁੱਕਣ ਵਾਲਾ ਭਾਈ ਆਲਮ ਸਿੰਘ ਹੁੰਦਾ ਸੀ, ਇਹਦੀ ਡਿਊਟੀ ਸੀ ਨਿਸ਼ਾਨ ਸਾਹਿਬ ਚੁੱਕ ਕੇ ਜਾਣਾ। ਨਿਸ਼ਾਨ ਸਾਹਿਬ ਸਾਡੀ ਸਿੱਖ ਪਰੰਪਰਾ ਦਾ ਬਹੁਤ ਵੱਡਾ ਪ੍ਰਤੀਕ ਹੈ। ਮੈਂ ਅੱਗੇ ਗੱਲ ਕਰਾਂ, ਤੇ ਨਿਸ਼ਾਨ ਸਾਹਿਬ ਚੁੱਕਿਆ ਭਾਈ ਆਲਮ ਸਿੰਘ ਨੇ ਮੁਗਲਾਂ ਦੇ ਘੇਰੇ ਚ ਆ ਕੇ। ਮੁਗਲਾਂ ਨੇ ਬਾਤ ਕਹੀ, ਤੂੰ ਨਿਸ਼ਾਨ ਸਾਹਿਬ ਸੁੱਟ ਦੇ, ਛੱਡ ਦੇ, ਤੈਨੂੰ ਬਖਸ਼ ਦਵਾਂਗੇ। ਤੇ ਭਾਈ ਆਲਮ ਸਿੰਘ ਕਹਿੰਦਾ, ਮੈਂ ਨਿਸ਼ਾਨ ਸਾਹਿਬ ਨਹੀਂ ਛੱਡ ਸਕਦਾ। ਇਹ ਕਲਗੀਧਰ ਸੱਚੇ ਪਾਤਸ਼ਾਹ ਸਿੱਖ ਕੌਮ ਦੀ ਨਿਸ਼ਾਨੀ ਹੈ ਨਿਸ਼ਾਨ ਸਾਹਿਬ, ਇਹਨੂੰ ਨਹੀਂ ਛੱਡ ਸਕਦਾ। ਕਹਿੰਦੇ ਜਿਹੜੇ ਹੱਥਾਂ ਨਾਲ ਤੂੰ ਨਿਸ਼ਾਨ ਸਾਹਿਬ ਫੜਿਆ, ਤੇਰੇ ਹੱਥ ਵੱਢ ਦਵਾਂਗੇ। ਕਹਿੰਦਾ ਮੈਂ ਆਪਣੇ ਪੈਰਾਂ ਨਾਲ ਨਿਸ਼ਾਨ ਸਾਹਿਬ ਫੜ ਲਾਂਗਾ। ਕਹਿੰਦੇ ਪੈਰਾਂ ਨਾਲ ਫੜ ਲੇਗਾ, ਤੇਰੇ ਪੈਰ ਵੱਢ ਦੇਵਾਂਗੇ। ਕਹਿੰਦਾ ਫਿਰ ਮੈਂ ਆਪਣੇ ਮੂੰਹ ਨਾਲ ਇਸ ਨਿਸ਼ਾਨ ਸਾਹਿਬ ਦੀ ਸੰਭਾਲ ਕਰਾਂਗਾ, ਮੈਂ ਡਿੱਗਣ ਨਹੀਂ ਦੇਵਾਂਗਾ, ਮੈਂ ਮੂੰਹ ਨਾਲ ਇਸ ਨਿਸ਼ਾਨ ਸਾਹਿਬ ਨੂੰ ਫੜ ਕੇ ਰੱਖਾਂਗਾ, ਕਿਉਂਕਿ ਕਲਗੀਆਂ ਕਲਗੀਧਰ ਪਾਤਸ਼ਾਹ ਦੀ ਇਹ ਨਿਸ਼ਾਨੀ ਹੈ, ਸਿੱਖ ਕੌਮ ਦਾ ਇਹ ਨਿਸ਼ਾਨ ਹੈ, ਤੇ ਸਿੱਖ ਕੌਮ ਦਾ ਨਿਸ਼ਾਨ ਡਿੱਗੇ ਨਾ, ਇਸ ਕਰਕੇ ਮੈਂ ਆਪਣੇ ਮੂੰਹ ਨਾਲ ਸੰਭਾਲਾਂਗਾ। ਕਹਿੰਦੇ ਉਹ ਤੇਰੀ ਅਸੀਂ ਗਰਦਨ ਕੱਟ ਦੇਵਾਂਗੇ, ਤੇਰੀ ਅਸੀਂ ਗਰਦਨ ਕੱਟ ਦੇਵਾਂਗੇ, ਫਿਰ ਕੀ ਕਰੇਗਾ? ਕਹਿੰਦਾ ਮੁਗਲੋ ਗਰਦਨ ਕੱਟ ਦੋਗੇ, ਫਿਰ ਜਿਹਦਾ ਨਿਸ਼ਾਨ ਹੈ ਉਹ ਆਪੀ ਸੰਭਾਲ ਲਵੇਗਾ। ਜਿਹਦਾ ਨਿਸ਼ਾਨ ਸਾਹਿਬ ਹੈ ਨਾ, ਫਿਰ ਆਪੀ ਸੰਭਾਲ ਲੇਗਾ। ਮੈਂ ਮਰਦੇ ਦਮ ਤੱਕ, ਕਹਿਣ ਦਾ ਕਹਿਣ ਤੋਂ ਮਤਲਬ ਇਹ ਕਿ ਮਰਦੇ ਦਮ ਤੱਕ ਮੈਂ ਇਸ ਨਿਸ਼ਾਨ ਸਾਹਿਬ ਦੀ ਬੇਅਦਬੀ ਨਹੀਂ ਹੋਣ ਦੇਣੀ, ਮੈਂ ਇਹਦੀ ਬੇਅਦਬੀ ਨਹੀਂ ਹੋਣ ਦੇਵਾਂਗਾ। ਫਿਰ ਜਿਹਦਾ ਨਿਸ਼ਾਨ ਹੋਵੇਗਾ ਉਹ ਬਾਪੂ ਆਪੀ ਸੰਭਾਲ ਲੇਗਾ। ਕਹਿੰਦੇ ਉਹਨਾਂ ਜਰਬਾਣਿਆਂ ਇਦਾਂ ਹੀ ਕੀਤਾ। ਭਾਈ ਆਲਮ ਸਿੰਘ ਦੇ ਹੱਥ ਕੱਟੇ, ਪੈਰ ਕੱਟੇ। ਵੇਖਣਾ ਚਾਹੁੰਦੇ ਆ ਨਾ ਵੀ ਕਿੱਦਾਂ ਸੰਭਾਲਦਾ। ਜਦੋਂ ਧੌਣ ਤੱਕ ਬਾਤ ਆਈ, ਗਰਦਨ ਕੱਟੀ, ਤੇ ਇਧਰੋਂ ਬਾਬਾ ਅਜੀਤ ਸਿੰਘ ਬੜੀ ਫੁਰਤੀ ਦੇ ਨਾਲ ਆਏ ਜੰਗੇ ਮੈਦਾਨ 'ਚ, ਤੇ ਜਿਹੜਾ ਉਹ ਨਿਸ਼ਾਨ ਸਾਹਿਬ ਡਿੱਗਣ ਲੱਗਾ ਸੀ, ਆਪਣੇ ਹੱਥਾਂ ਨਾਲ ਫੜ ਕੇ ਬਾਬਾ ਅਜੀਤ ਸਿੰਘ ਜੀ ਵਾਪਸ ਲੈ ਗਏ। ਸਿੱਖੀ ਦਾ ਨਿਸ਼ਾਨ ਨਹੀਂ ਡਿੱਗਣ ਦਿੱਤਾ, ਉਹਨੂੰ ਝੰਡੇ ਨੂੰ ਨੀਵਾਂ ਨਹੀਂ ਹੋਣ ਦਿੱਤਾ। ਸਿੱਖ ਜਦੋਂ ਵੀ ਕਿਸੇ ਮੁਹਿੰਮ ਤੇ ਤੁਰਦੇ ਤੇ ਉਦੋਂ ਆਪਣੇ ਨਾਲ ਆਪਣਾ ਨਿਸ਼ਾਨ ਜ਼ਰੂਰ ਲੈ ਕੇ ਜਾਂਦੇ। ਤੁਸੀਂ ਅੱਜ ਵੀ ਦਰਬਾਰ ਸਾਹਿਬ ਦੀ ਧਰਤੀ ਤੇ ਦਰਸ਼ਨ ਕਰਨ ਜਾਂਦੇ ਹੋ, ਕਿਤੇ ਅੰਮ੍ਰਿਤ ਵੇਲੇ ਦਰਬਾਰ ਸਾਹਿਬ ਜਾਇਓ ਤੇ ਤੁਹਾਨੂੰ ਸ਼ਬਦ ਗਾਇਨ ਕਰਦੀਆਂ ਉਹਨਾਂ ਨੂੰ ਚੌਂਕੀ ਸ਼ਬਦ ਵਰਤਦੇ ਆ, ਤੇ ਅਰਦਾਸ ਵਿੱਚ ਵੀ ਅਸੀਂ ਇਹਦਾ ਜ਼ਿਕਰ ਕਰਦੇ। ਚੌਂਕੀਆਂ, ਝੰਡੇ, ਬੁੰਗੇ, ਜੁਗੋ ਜੁਗ ਅਟਲ ਦੀ ਗੱਲ ਅਸੀਂ ਕਰਦੇ। ਹੁਣ ਚੌਂਕੀਆਂ ਜਿਹੜੀਆਂ ਦਰਬਾਰ ਸਾਹਿਬ ਨਿਕਲਦੀਆਂ, ਉਹ ਜਿਹੜੇ ਚੌਂਕੀ ਕੱਢ ਰਹੇ ਸਿੰਘ ਹੁੰਦੇ ਆ, ਤੁਸੀਂ ਵੇਖਿਆ ਹੋਵੇਗਾ ਸਭ ਤੋਂ ਅੱਗੇ ਜਿਹੜਾ ਸਿੰਘ ਹੁੰਦਾ ਉਹ ਨਿਸ਼ਾਨਸ਼ੀ ਹੁੰਦਾ ਹੈ, ਉਹਦੇ ਕੋਲ ਨਿਸ਼ਾਨ ਸਾਹਿਬ ਹੁੰਦਾ ਹੈ।
ਮਗਰ ਉਹਦੇ ਸ਼ਬਦ ਗਾਇਨ ਕਰਨ ਵਾਲੇ ਸਿੰਘ ਹੁੰਦੇ ਆ, ਪਰ ਸਭ ਤੋਂ ਅੱਗੇ ਨਿਸ਼ਾਨ ਸੀ ਚੱਲਦਾ। ਯਾਨੀ ਕਿ ਸਿੱਖ ਕੌਮ ਦੀ ਵਹੀਰ ਕਿਸੇ ਪਾਸੇ ਵੀ ਤੁਰਦੀ ਏ ਤੇ ਨਿਸ਼ਾਨ ਸਾਹਿਬ ਨੂੰ ਨਾਲ ਲੈ ਕੇ ਤੁਰਦੀ ਏ। ਸਾਡਾ ਨਿਸ਼ਾਨ ਹੈ, ਜਿੱਧਰ ਵੀ ਤੁਰਦੀ ਏ, ਕਿਤੇ ਵੀ ਕੋਈ ਜੰਗ ਫਤਿਹ ਕਰਨੀ ਹੈ ਤੇ ਉਹਦੇ ਲਈ ਆਪਣੇ ਨਿਸ਼ਾਨ ਜ਼ਰੂਰੀ ਨੇ। ਹੁਣ ਇਹ ਭਗਵਾਂ ਕਰਨ ਕਿਉਂ ਹੋਇਆ? ਉਹਦਾ ਕਾਰਨ ਸੀ ਕਿਉਂਕਿ ਸਤਿਗੁਰਾਂ ਨੇ ਸਮੇਂ-ਸਮੇਂ ਤੇ ਜਦੋਂ ਕਲਗੀਧਰ ਸੱਚੇ ਪਾਤਸ਼ਾਹ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਸਰਹੰਦ ਫਤਿਹ ਕਰਨ ਲਈ ਭੇਜਿਆ, ਤੋਰਿਆ, ਤੇ ਉਦੋਂ ਵੀ ਕਲਗੀਧਰ ਸੱਚੇ ਪਾਤਸ਼ਾਹ ਨੇ ਪੰਜ ਤੀਰ ਤੇ ਇੱਕ ਨਿਸ਼ਾਨ ਸਾਹਿਬ ਤੇ ਨਗਾਰਾ ਦੇ ਕੇ ਭੇਜਿਆ ਸੀ ਬਾਬਾ ਬੰਦਾ ਸਿੰਘ ਬਹਾਦਰ, ਨਾਲ ਸਿੰਘ ਭੇਜੇ ਸੀ। ਗਿਆਨੀ ਗਿਆਨ ਸਿੰਘ ਹੋਰਾਂ ਨੇ, ਵਿਦਵਾਨਾਂ ਨੇ ਲਿਖਿਆ, ਕਹਿੰਦੇ ਨਿਜ ਨਿਸ਼ਾਨ ਇੱਕ ਇੱਕ ਦਿਓ ਨਗਾਰਾ ਔਰ ਵੀਸ ਅਸਵਾਰ ਉਧਾਰਾ। ਕਹਿੰਦੇ ਕਿ ਨਿਜ ਨਿਸ਼ਾਨ, ਉਹਨਾਂ ਨੂੰ ਆਪਣਾ ਨਿਜ ਨਿਸ਼ਾਨ ਦਿੱਤਾ ਜੋ ਖਾਲਸੇ ਦਾ ਨਿਸ਼ਾਨ ਸੀ ਬਾਬਾ ਬੰਦਾ ਸਿੰਘ ਬਹਾਦਰ। ਨਿਜ ਨਿਸ਼ਾਨ ਇੱਕ ਇੱਕ ਦਿਓ ਨਗਾਰਾ, ਇੱਕ ਨਗਾਰਾ ਦਿੱਤਾ। ਕਹਿੰਦੇ ਔਰ ਵੀਸ ਅਸਵਾਰ ਉਧਾਰਾ, ਪੰਜ ਤੀਰ ਕਲਗੀਧਰ ਸੱਚੇ ਪਾਤਸ਼ਾਹ ਨੇ ਬਖਸ਼ੇ ਤੇ ਨਾਲ ਕੁਝ ਸਿੰਘ ਅਸਵਾਰ ਘੋੜਿਆਂ ਦੇ ਉਹ ਬਖਸ਼ੇ ਕਿ ਜਾਓ ਸਰਹੰਦ ਦੀ ਇੱਟ ਨਾਲ ਇੱਟ ਖੜਕਾਉਣ ਲਈ ਬਾਬਾ ਬੰਦਾ ਸਿੰਘ ਬਹਾਦਰ ਨੂੰ ਤੋਰਿਆ। ਉਦੋਂ ਵੀ ਨਿਸ਼ਾਨ ਦੇ ਕੇ ਭੇਜੇ ਕਲਗੀਧਰ ਸੱਚੇ ਪਾਤਸ਼ਾਹ। ਜਦੋਂ ਵੀ ਕਿਤੇ ਸਿੰਘ ਜਾਂਦੇ, ਕਿਸੇ ਵੀ ਮੁਹਿੰਮ ਤੇ ਚੜ੍ਹਦੇ ਤੇ ਆਪਣੇ ਨਿਸ਼ਾਨ ਨੂੰ ਨਾਲ ਲੈ ਕੇ ਜਾਂਦੇ। ਚੱਲਦੇ ਪਕਰ ਨਿਸ਼ਾਨ ਅਗਾਰੇ, ਕਹਿੰਦੇ ਅੱਗੇ ਅੱਗੇ ਅਗਾਰੀ, ਚੱਲਦੇ ਪਕਰ ਨਿਸ਼ਾਨ ਅਗਾਰੀ। ਕਹਿੰਦੇ ਅੱਗੇ ਸਿੰਘ ਨਿਸ਼ਾਨ ਸਾਹਿਬ ਵਾਲਾ ਹੁੰਦਾ ਤੇ ਪਿੱਛੇ ਮੁਹਿੰਮ ਹੁੰਦੀ ਹੈ। ਮਿਸਲਾਂ ਦੇ ਸਰਦਾਰ ਵੀ ਹੋਏ, ਉਹ ਵੀ ਨਿਸ਼ਾਨ ਸਾਹਿਬ ਅੱਗੇ ਰੱਖਦੇ ਸੀ। ਮਿਸਲਾਂ ਹੋਈਆਂ, ਜਦੋਂ ਮਿਸਲਾਂ ਦਾ ਵਕਤ ਆਇਆ ਤੇ ਪੰਜ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਦੀ ਧਰਤੀ ਤੇ ਝੁੱਲੇ ਪੰਜ। ਜਦੋਂ ਮਿਸਲਾਂ ਦਾ ਵਕਤ ਆਇਆ, ਕਹਿੰਦੇ ਚੱਲਦੇ ਪਕਰ ਨਿਸ਼ਾਨ ਅਗਾਰੀ ਜੰਗ ਪਰਤ ਜਹਿ ਠਾ ਭਾਰੀ। ਜਿਸ ਜਗ੍ਹਾ ਤੇ ਵੀ ਜੰਗ ਹੁੰਦੀ, ਜਿਸ ਜਗ੍ਹਾ ਤੇ ਵੀ ਯੁੱਧ ਹੁੰਦਾ, ਉਹ ਜਗ੍ਹਾ ਤੇ ਨਿਸ਼ਾਨ ਸੀ, ਨਿਸ਼ਾਨੇ ਨਿਸ਼ਾਨ ਵਾਲਾ, ਝੰਡੇ ਵਾਲਾ ਸਭ ਤੋਂ ਅੱਗੇ ਹੁੰਦਾ। ਸੋ ਇਹ ਗੱਲ ਸੀ ਸਾਡੇ ਨਿਸ਼ਾਨ ਦੀ। ਭਗਵਾਂ ਕਰਨ ਕਿਵੇਂ ਹੋਇਆ? ਮਹਾਰਾਜਾ ਰਣਜੀਤ ਸਿੰਘ ਦੇ ਵਕਤ ਹੋਇਆ। ਉਦੋਂ ਪਹਿਲਾਂ ਬਸੰਤੀ ਤੇ ਸੁਰਮਈ ਰੰਗ ਚੱਲਦਾ ਸੀ। ਸਤਾਰਾਂ ਸੌ ਬਹੱਤਰ ਈਸਵੀ ਪਹਿਲੀ ਵਾਰ ਅਕਾਲ ਤਖਤ ਸਾਹਿਬ ਦੇ ਉੱਪਰ ਝੰਡਾ ਸਿੰਘ ਭੰਗੀ ਮਿਸਲ ਦੇ ਸਰਦਾਰ ਨੇ ਬਸੰਤੀ ਰੰਗ ਦਾ ਨਿਸ਼ਾਨ ਸਾਹਿਬ ਚਾੜਿਆ। ਡੋਗਰਿਆਂ ਤੇ ਬ੍ਰਾਹਮਣਵਾਦੀ ਸੋਚ ਨੇ ਇਹਨੂੰ ਭਗਵਾਂ ਕਰਨ ਦਿੱਤਾ, ਭਾਵ ਕੇਸਰੀ ਜਿਹੜਾ ਰੰਗ ਹੈ।
ਉਹ ਬਾਅਦ ਵਿੱਚ ਭਗਵਾਨ ਮੈਂ ਕਿਸੇ ਵਿਦਵਾਨ ਨੇ ਗੱਲ ਕੀਤੀ ਤੇ ਥੱਲੇ ਮੈਂ ਕਮੈਂਟ ਪੜ੍ਹ ਰਿਹਾ ਸਾਂ ਲੋਕਾਂ ਲੋਕਾਂ ਨੇ ਬੜਾ ਊਲ ਜਲੂਲ ਬੋਲਿਆ।